ਸਤਿ ਸ਼੍ਰੀ ਅਕਾਲ ਜੀ ਮੈਂ ਬੋਲਣਾ ਤੇ ਨਹੀਂ ਚਾਹੁੰਦਾ ਹੁਣ ਬੜੇ ਟਾਈਮ ਤੋਂ ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਾਨੀ ਸਿੰਘ ਨੇ ਹੁਣ ਇੱਕਦਮ ਹੱਦਾ ਬੰਨੇ ਟੱਪ ਦਿੱਤੇ ਨੇ ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲ ਹੀ ਸਮਝ ਲੈ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਛੱਡਦੇ ਆ ਤਾਂ ਕਰਕੇ ਬੋਲਦੇ ਆ ਪਰ ਮੈਂ ਹਾਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਉਹਦੇ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਆ ਜੇ ਕਿਉਂਕਿ ਵੱਧਦਾ ਜਾਣਾ ਜਿਉਂ ਜੇ ਤੁਸੀਂ ਰੋਕਿਆ ਨਾ ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ ਤੁਹਾਡੀ ਸ਼ਰਮ ਮੰਨ ਲੇ ਹੋਰ ਤੇ ਕਿਸੇ ਦੀ ਸ਼ਰਮ ਮੰਨ ਨਹੀਂ ਰਿਆ ਸੋ ਪਲੀਜ਼ ਤੁਸੀਂ ਆਂਟੀ ਅੰਕਲ ਭੈਣ ਜੀ ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾਂ ਕੁਰਾਹੇ ਪਾਏ ਇਹ ਬਹੁਤ ਇੰਪੋਰਟੈਂਟ ਹੈ ਸੋਸਾਇਟੀ ਦੇ ਵਿੱਚ ਰਹਿਣਾ ਚੰਗੀ ਸਤਿ ਸ਼੍ਰੀ ਅਕਾਲ ਜੀ ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾ ਬੰਨੇ ਟੱਪ ਦਿੱਤੇ ਨੇ ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲ ਹੀ ਸਮਝ ਲੈ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਛੜਦੇ ਆ ਤਾਂ ਕਰਕੇ ਬੋਲਦੇ ਆ ਪਰ ਮੈਂ ਉਹ ਹਾਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਆ ਜੇ ਕਿਉਂਕਿ ਵੱਧਦਾ ਜਾਣਾ ਜੋ ਜੇ ਤੁਸੀਂ ਰੋਕਿਆ ਨਾ ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ ਸਾਡੀ ਸ਼ਰਮ ਮੰਨ ਲੇ ਹੋਰ ਤੇ ਕਿਸੇ ਦੀ ਸ਼ਰਮ ਮੰਨ ਨਹੀਂ ਰਿਆ ਸੋ ਪਲੀਜ਼ ਤੁਸੀਂ ਆਂਟੀ ਅੰਕਲ ਭੈਣ ਜੀ ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ ਇਹ ਬਹੁਤ ਇੰਪੋਰਟੈਂਟ ਹੈ ਸੋਸਾਇਟੀ ਦੇ ਵਿੱਚ ਰਹਿਣਾ ਚੰਗੀ ਸਤਿ ਸ਼੍ਰੀ ਅਕਾਲ ਜੀ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਹੁਣ ਬੜੇ ਟਾਈਮ ਤੋਂ ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਅਗਰ ਕਿ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲ ਹੀ ਸਮਝ ਲੈ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਛੜਦੇ ਆ ਤਾਂ ਕਰਕੇ ਬੋਲਦੇ ਆ ਪਰ ਮੈਂ ਹਾਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਆ ਜੀ ਕਿਉਂਕਿ ਵੱਧਦਾ ਜਾਣਾ ਜੋ ਜੇ ਤੁਸੀਂ ਰੋਕਿਆ ਨਾ ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ ਤੁਹਾਡੀ ਸ਼ਰਮ ਮੰਨ ਲੇ ਹੋਰ ਤੇ ਕਿਸੇ ਦੀ ਸ਼ਰਮ ਮੰਨ ਨਹੀਂ ਰਿਹਾ ਸੋ ਪਲੀਜ਼ ਤੁਸੀਂ ਆਂਟੀ ਅੰਕਲ ਭੈਣ ਜੀ ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਖਰਾਹੇ ਪਾਏ ਇਹ ਬਹੁਤ ਇੰਪੋਰਟੈਂਟ ਹੈ ਸੋਸਾਇਟੀ ਦੇ ਵਿੱਚ ਰਹਿਣਾ ਚੰਗੀ ਸਤਿ ਸ਼੍ਰੀ ਅਕਾਲ ਜੀ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਹੁਣ ਬੜੇ ਟਾਈਮ ਤੋਂ ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਅਗਰ ਕਿ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਾਨੀ ਸਿੰਘ ਨੇ ਹੁਣ ਇੱਕਦਮ ਹੱਦਾ ਬੰਨੇ ਟੱਪ ਦਿੱਤੇ ਨੇ ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲ ਹੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਛੜਦੇ ਆ ਤਾਂ ਕਰਕੇ ਬੋਲਦੇ ਆ ਪਰ ਮੈਂ ਉਹ ਹਾਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ ਕਿਉਂਕਿ ਇਹ ਬਹੁਤ ਦੰਦ ਜਿਹੜਾ ਨਾ ਇਹ ਹੋਰ ਵਧਣਾ ਆ ਜੇ ਕਿਉਂਕਿ ਵੱਧਦਾ ਜਾਣਾ ਜੋ ਜੇ ਤੁਸੀਂ ਰੋਕਿਆ ਨਾ ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ ਤੁਹਾਡੀ ਸ਼ਰਮ ਮੰਨ ਲੇ ਹੋਰ ਤੇ ਕਿਸੇ ਦੀ ਸ਼ਰਮ ਮੰਨ ਨਹੀਂ ਰਿਹਾ ਸੋ ਪਲੀਜ਼ ਤੁਸੀਂ ਆਂਟੀ ਅੰਕਲ ਭੈਣ ਜੀ ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ ਇਹ ਬਹੁਤ ਇੰਪੋਰਟੈਂਟ ਹੈ ਸੋਸਾਇਟੀ ਦੇ ਵਿੱਚ ਰਹਿਣਾ